ਸਤਿ ਸ੍ਰੀ ਅਕਾਲ ਜੀ ਅੱਜ ਇਹਦਾ ਸਵਾਗਤ ਕੀਤਾ ਜਾਂਦਾ ਹੈ ਸੰਧੂ ਡੇਰੀ ਫਾਰਮ ਮਗਰਾੜੀ YouTube ਚੈਨਲ ਤੇ ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ ਆਪਣਾ ਮੋਬਾਈਲ ਨੰਬਰ 7717692249 ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਪਿੰਡ ਬੰਗਰਾੜੀ ਜ਼ਿਲ੍ਹਾ ਫਰੀਦਕੋਟ ਤਹਿਸੀਲ ਨੂੰ ਜੇਤੋਂ ਪੈਂਦੀ ਆ ਤੇ ਦੌਲਤਰਾਮ ਡੇਰੀ ਫਾਰਮ ਤੋਂ ਵਰ ਰਹੀ ਆ ਬਾਈ ਜੀ ਜਿਸ ਦੇ ਵਿੱਚ ਬਹੁਤ ਸੋਹਣੀ ਸੁਨੱਖੀ ਸੁਹੀ ਸਵਾਈ ਤੁਹਾਡੇ ਲਈ ਵਾੜ ਲੈ ਕੇ ਆਏ ਆ ਬਾਈ ਜੀ ਤੇ ਬਾਕੀ ਦੀ ਬਲਦੀ ਹੋ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਣੇ ਆ ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਜੀ ਆਪਣਾ ਨਾਮ ਐਡਰੈਸ ਦੱਸ ਦਿਓ ਜੀ ਨਾਮ ਕਰੇਸਾਨਾ ਡਾਕਟਰਾਂ ਪਿੰਡ ਬਗੜਾੜੀ ਜਿਹੜਾ ਫਿਰ ਪੁੱਠੀ ਉਜਾਤੋ ਠੀਕ ਆ ਬਾਈ ਜੀ ਤੇ ਕੀ ਡਿਟੇਲ ਹੈ ਜੀ ਗੇੜ ਦੀ ਜੀ ਇਹ ਪੁੱਛਾ ਸੁਆ ਸੁਆ ਸਵੇਰੇ ਸੁਆ ਠੀਕ ਆ ਜੀ ਜੇਰ ਕੰਪਲੀਟ ਪਾਤੀ ਆ ਪਈ ਇੱਥੇ ਜੇਰ ਬਾਈ ਜੀ ਆ ਬੱਠਲ ਦੇ ਵਿੱਚ ਪਈ ਆ ਜੇਰ ਕੰਪਲੀਟ ਦੇ ਦੁੱਧ ਲਈ ਤੇ ਕੀ ਦਿੱਤਾ ਬਾਈ ਜੀ ਇਹੋ ਮਗਰ ਮੇਰੇ ਬੱਚਾ ਬੱਚਾ ਹਾਂ ਤੇ ਕਿੰਨਾ ਘੱਟ ਪਾ ਦੂ ਬਾਈ ਜੀ ਦੁੱਧ ਪਾ ਦੂਗੀ ਵੀਰੇ 28 ਕਿਲੋ 24 25 ਕਿਲੋ ਦੁੱਧ ਪਾ ਦੇਣਾ 24 25 ਲੀਟਰ ਪਾ ਦੂਗੀ ਤੇ ਚੋਈ ਹੋਈ ਠੀਕ ਹੈ ਚੋਈ ਹੋਈ ਕਿੰਨਾ ਘੱਟਾ ਪੋਲਾ ਫਿਰ ਅਜਾ 5 6 ਕਿਲੋ ਦੁੱਧ ਬਾਈ ਜੀ ਕੋਤਾ ਤੇ ਖਾਣ ਤੁਣ ਬਾਈ ਜੀ ਬਹੁਤ ਚੰਗਾ ਲੱਗਿਆ ਹਨਾ ਕੱਲਾ ਕੱਲਾ ਥਾਣਾ ਮੱਝਾ ਵਰਗਾ ਪੂਰੇ ਗਏ ਲੱਗਿਆ ਬਾਈ ਜੀ ਅੱਥੀ ਚੋਈ ਹੈ ਲਓ ਜੀ ਦੇਖੋ ਜੀ ਪੂਰੇ ਕੱਲਾ ਕੱਲਾ ਥਣ ਪੀੜੇ ਦੇ ਪਾਵਿਆ ਵਰਗਾ ਸੋਹਣੀ ਸੁਨੱਖੀ ਕੱਦ ਕਾਢ ਲਈ ਰੈੜ ਦੁੱਧ ਬਾਈ ਜੀ 24 25 ਲੀਟਰ ਪਾ ਦੇਣਾ ਤੋਰ ਚਾਲ ਬਾਈ ਜੀ ਦੀ ਤੁਹਾਨੂੰ ਚੈੱਕ ਕਰਾਉਣੇ ਆ ਤਸੱਲੀ ਭਾਰਕ ਤੁਸੀਂ ਆਗਰ ਕਰ ਦਿਓ ਲਓ ਬਾਈ ਜੀ ਤੋਰ ਕੇ ਵਿਖਾ ਦਿਓ ਲਓ ਜੀ ਲੈ ਚਲੋ ਬਾਈ ਜੀ ਸੋਹਣੀ ਸੁਨੱਖੀ ਵੇੜ ਕਿਸੇ ਵੀ ਵੀਰ ਦੇ ਪਸੰਦਾਵੇ ਗਰਮੀਆਂ ਦਾ ਤੋਹਫਾ ਬਾਈ ਜੀ ਨੂੰ ਕ੍ਰੋਸ ਬਣ ਪੈਂਦੀ ਥੋੜੀ ਜਿਹਾ ਨਾ ਹਾਂ ਹਾਂ ਕ੍ਰੋਸ ਹਾਂ ਜੀ ਗਰਮੀ ਆ ਬਾਈ ਜੀ ਧੁੱਪੇ ਛਾਵੇਂ ਜਿੱਥੇ ਮਰਜ਼ੀ ਖੜੀ ਦੇਵੇ ਦੁੱਧ ਵੀ ਇਹਦਾ ਮੱਝਾਂ ਵਰਗਾ ਹੋਊਗਾ ਸੋਹਣੀ ਸੁਨੱਖੀ ਵੇੜ ਕਿਸੇ ਵੀਰ ਦੇ ਪਸੰਦਾਵੇ ਤੇ ਬਾਈ ਜੀ ਹੋਣ ਦਾ ਨੰਬਰ ਸੁਧਿੰਦੇ ਚਿੱਡੂਗਾ ਆਹਦੇ ਨੰਬਰ ਤੇ ਸਵਾਰ ਕਰ ਲੈ ਫੇਸਬੁਕਸ ਬੜਾ ਪਿਆਰਾ ਤਾਉਣ ਵੜੀ ਲੰਮੀ ਆ ਬਾਈ ਜੀ ਕੱਦ ਕਾਠ ਵਾਲੀ ਵੜ ਸੋਹਣੀ ਸੁਨੱਕੀ ਗਲਾਬੀ ਥਾਲਨੇ ਵੜੀਆ ਤੇ ਬਾਈ ਜੀ ਕਿੰਨੇ ਦੀ ਦੇ ਦਾਂਗੇ ਭਾਈ 80 ਹਜ਼ਾਰ ਦੀ ਵੜ ਦੇ ਰਾਂਗੇ 80 ਹਜ਼ਾਰ ਦੀ ਹੋ ਜੂ ਮਾਲਤਾਨ ਆ ਮਾਲਤਾਨ ਕਰ ਦੇਗੇ ਬਾਈ ਮਾਲਤਾਨ ਬਾਈ ਜੀ ਛੋੜ ਚੱਪੇ ਵਾਲਾ ਬਾਈ ਜੀ ਇਹਦੇ ਹੋ ਜੂਗਾ ਸੋਹਣੀ ਸੁਨੱਕੀ ਵੜਾ ਕਿੰਨੇ ਵੀਰ ਦੇ ਪਸੰਦ ਆਵੇ ਤੇ ਮੋਬਾਈਲ ਨੰਬਰ ਦੱਸੋ 847601402 ਇੱਕ ਕਰ ਹੀ ਫਿਰ ਦੱਸੋ 847601402 ਲਓ ਬਾਈ ਜੀ ਇਹ ਬਾਈ ਜੀ ਦਾ ਮੋਬਾਈਲ ਨੰਬਰ ਆ ਸਕਰੀਨ ਦੇ ਥੱਲੇ ਦੇ ਪਾਸੇ ਚੱਲੂਗਾ ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਆਪਣੀ ਵੀਡੀਓ ਵਧੇਗਾ ਲੱਗੇ ਕੇ ਸ਼ੇਅਰ ਕਰ ਦਿਓ ਲਾਈਕ ਕਰ ਲਓ ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ ਵੀਡੀਓ ਵੇਖ ਲਈ ਧੰਨਵਾਦ ਬਾਈ ਜੀ